ਕਿਵੇਂ ਆ ਬਾਈ?
ਠੀਕ ਹੈ ਬਾਈ ਯਾਰ, ਕਿਵੇਂ ਆ?
ਵਧੀਆ। ਉਹ ਕਵਰ ਲੈ ਕੇ ਆਈ ਯਾਰ ਮੋਬਾਈਲ ਦਾ ਯਾਰ, ਕਵਰ ਖਰਾਬ ਹੋ ਗਿਆ ਯਾਰ।
ਬਾਈ ਯਾਰ ਮੈਂ ਤਾਂ ਜਾਂਦਾ, ਛੱਡਣ ਲੈ ਜਾ।
ਤੁਹਾਡਾ ਨਾ ਯਾਰ ਐਂ ਕਾਹਤੋਂ ਕਰਦਾ ਯਾਰ? ਯਾਰ ਕਵਰ ਖਰਾਬ ਹੋ ਗਿਆ ਯਾਰ।
ਨਹੀਂ ਯਾਰ ਬਾਈ, ਮੈਂ ਜਾਂਦਾ ਨਹੀਂ, ਛੱਡਣ ਲੈ ਜਾ।
ਚੱਲ ਠੀਕ ਆ, ਚੰਗਾ।
ਚੰਗਾ ਬਾਈ ਫਿਰ।
ਠੀਕ ਆ ਬਾਈ, ਕੋਈ ਨੀ, ਕੋਈ ਗੱਲ ਨਹੀਂ। ਲਵੀ ਬੰਦਾ ਵਧੀਆ, ਲਵੀ ਨੂੰ ਪੁੱਛ ਕੇ ਆਉਣਾ ਯਾਰ। ਕਵਰ ਭੈਣਾ ਬਾਹਲਾ ਦਿਨ ਹੋ ਗਏ ਖਰਾਬ ਹੋਇਆ ਪਿਆ ਯਾਰ, ਲੈ ਕੇ ਆਵਾਂਗੇ ਕਵਰ। ਦੇਖਦਾ ਜੇ ਆਖੇ ਲੱਗ ਜੇ ਬਾਈ ਯਾਰ, ਲਵੀ ਨੂੰ ਪੁੱਛਦੇ ਆ। ਚੱਲ ਦੇਖਦੇ ਆ ਕੀ ਹੋ ਬੈਠਾ। ਲਵੀ ਓਏ, ਲਵੀ ਲਵੀ ਓਏ, ਲਵੀ।
ਹਾਂ ਬਾਈ, ਉਰੀ ਆਇਆ ਬਾਈ।
ਆ ਗਿਆ, ਆ ਗਿਆ ਵੀਰੇ।
ਆਇਆ ਬਾਈ।
ਕਿੱਥੇ ਝਾੜੀਆਂ 'ਚ ਫਸਾਇਆ ਭੈਣ ਦੀ, ਕਿੰਨਾ ਮਿੱਟੀ ਘੱਟਾ ਇੱਥੇ।
ਕਿਵੇਂ ਆ ਬਾਈ?
ਹੋਰ ਕੀ ਹਾਲ ਆ ਭਰਾ?
ਹੋਰ ਕਿਵੇਂ ਆ?
ਵਧੀਆ। ਉਹ ਯਾਰ ਮੋਬਾਈਲ ਦਾ ਕਵਰ ਲੈ ਕੇ ਆਉਣਾ ਸੀਗਾ।
ਲਿਆਉਣੇ ਆ ਬਾਈ।
ਤੇ ਚੱਲੀਏ ਯਾਰ।
ਫੋਨ ਤਾਂ ਹੀ ਸੋਹਣਾ ਲੱਗਦਾ ਬਾਈ ਯਾਰ।
ਨਹੀਂ ਯਾਰ, ਜਿਵੇਂ ਆਪਾਂ ਨੂੰ ਇੱਜ਼ਤ ਢੱਕਣ ਵਾਸਤੇ ਕੱਪੜਾ ਜ਼ਰੂਰੀ ਆ ਹਨਾ, ਉਦੋਂ ਮੈਂ ਮੋਬਾਈਲ ਦੀ ਸੇਫਟੀ ਵਾਸਤੇ ਕਵਰ ਵੀ ਜ਼ਰੂਰੀ ਆ।
ਹਾਂ, ਸਹੀ ਗੱਲ ਆ ਬਾਈ।
ਲੈ ਕੇ ਆਈਏ ਆਪਾਂ ਕਵਰ?
ਚੱਲ ਫਿਰ ਬਾਈ।
ਚਲੋ ਵਧੀਆ।